1659 ਦਾ ਘਰ ਬਣਿਆ ਹੋਇਆ ਇਹ, ਕਿਸੇ ਨੇ ਗੇਟ ਖੁੱਲ੍ਹਾ ਛੱਡਿਆ ਹੋਇਆ ਉਹਦੀ ਐਂਟਰੈਂਸ ਤੇ। 16ਵੀਂ ਸਦੀ ਦੇ ਘਰ ਬਣੇ ਹੋਏ ਨੇ ਤੇ ਘਰਾਂ ਦੀ ਇਹਨਾਂ ਨੇ ਬਾਹਰੋਂ ਨਹੀਂ ਮੇਨਟੇਨੈਂਸ ਕੀਤੀ ਹੋਈ ਹੈਗੀ, ਵੀ ਅੰਦਰੋਂ ਸ਼ਾਇਦ ਇਹਨਾਂ ਨੇ ਮੇਨਟੇਨੈਂਸ ਕੀਤੀ ਹੋਵੇ, ਪਰ ਬਾਹਰੋਂ ਜਿੱਦਾਂ ਦੀ ਲੁੱਕ ਸੀਗੀ ਉੱਦਾਂ ਦੀ ਉਹ ਰੱਖੀ ਹੋਈ ਆ। ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ ਪਿੰਡ ਦੇ ਵਿੱਚੋਂ ਵਿੱਚ ਇਹ ਬ੍ਰਿਜ। ਇਹ ਆ ਜੀ ਪਿੰਡ ਦੀ ਪਾਰਕਿੰਗ। ਐਂਟਰੈਂਸ ਦੇ ਵਿੱਚ ਕੁਛ ਐਦਾਂ ਦੀ ਫ੍ਰੀ ਪਾਰਕਿੰਗ ਮਿਲਦੀ ਆ ਤੇ ਗੱਡੀ ਕਰਤੀ ਆਪਾਂ ਇੱਥੇ ਖੜ੍ਹੀ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਵਲੋਗ, ਨਵੀਂ ਕੰਟਰੀ ਸਪੇਨ ਦੇ ਵਿੱਚ। ਇਸ ਟਾਈਮ ਹੈਗਾ ਮੈਂ ਸਪੇਨ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਰੂਪਿਤ, ਤੇ ਇਹ ਇੱਕ ਬਹੁਤ ਹੀ ਸੋਹਣਾ ਪਿੰਡ ਆ ਤੇ ਬਹੁਤ ਹੀ ਜ਼ਿਆਦਾ ਪੁਰਾਣਾ। ਇਹ 16ਵੀਂ ਸਦੀ ਦਾ ਪਿੰਡ ਆ ਤੇ ਇੱਥੇ ਦੇ ਤੁਹਾਨੂੰ ਵਿਊ ਦਿਖਾਉਂਦੇ ਆ ਤੇ ਘਰ ਦਿਖਾਉਂਦੇ ਆ ਜਿਹੜੇ ਕਿ 16ਵੀਂ ਸਦੀ ਦੇ ਵਿੱਚ ਬਣੇ ਹੋਏ, ਤੇ ਉਹਨਾਂ ਘਰਾਂ ਦੇ ਉੱਪਰ ਇਹਨਾਂ ਨੇ ਨੰਬਰ ਵੀ ਪਾਏ ਹੋਏ ਨੇ ਇਹ ਵੀ ਕਿਹੜੀ ਸਦੀ ਦਾ ਬਣਿਆ ਹੋਇਆ, 1600 ਕੁਛ ਦੇ ਬਣੇ ਹੋਏ ਨੇ ਜਿਵੇਂ। ਤੇ ਇਹਨਾਂ ਨੇ ਆਪਣੀ ਪੁਰਾਣੀ ਸੱਭਿਅਤਾ ਨੂੰ ਸਾਂਭ ਕੇ ਰੱਖਿਆ ਹੋਇਆ। ਤੇ ਆਜੋ ਲੈ ਚੱਲਦੇ ਆ ਤੁਹਾਨੂੰ ਤੇ ਦਿਖਾਉਂਦੇ ਆ ਪਿੰਡ ਦਾ ਵਿਊ। ਆ ਸਾਰੀ ਇਹ ਪੇਡ ਪਾਰਕਿੰਗ ਆ ਤੇ ਆਹ ਇਲੈਕਟ੍ਰਿਕ ਗੱਡੀਆਂ ਲਈ ਆ ਪਾਰਕਿੰਗ ਇਹ। ਇਹਨਾਂ ਦੇ ਆ ਚਾਰਜਿੰਗ ਪੁਆਇੰਟ ਬਣੇ ਹੋਏ ਨੇ ਸਾਰੇ। ਤੇ ਇਹ ਹੈਗੀ ਆ ਐਂਟਰੈਂਸ ਪਿੰਡ ਦੀ। ਤੇ ਹੁਣ ਆਪਾਂ ਚੱਲਦੇ ਆ ਅੱਗੇ ਪਿੰਡ 'ਚ। ਆਹ ਬਣੀ ਹੋਈ ਆ ਬਾਰ, ਬਿਲਕੁਲ ਪਾਰਕਿੰਗ ਦੇ ਨਾਲ ਪਿੰਡ ਦੇ ਐਂਟਰ ਹੁੰਦੇ ਸਾਰ ਹੀ ਕੌਫੀ ਵਗੈਰਾ ਪੀਣ ਨੂੰ, ਸਾਰਾ ਕੁਝ ਅੰਦਰ ਖਾਣ ਨੂੰ ਮਿਲਦਾ। ਇਹ ਹੈਗੀ ਆ ਬਾਰ, ਇੱਥੇ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ ਤੇ ਪੱਥਰਾਂ ਨਾਲ ਬਣੀ ਹੋਈ ਆ। ਇਹ ਪਿੰਡ ਬਹੁਤ ਜ਼ਿਆਦਾ ਪੁਰਾਣਾ ਵਾ ਤੇ ਇੱਥੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਆ। ਪਿੰਡ ਦਾ ਨਾਮ ਆ ਰੂਪਿਤ ਈ ਪ੍ਰੂਇਤ। ਆ ਇਹਦਾ ਮੈਪ ਬਣਿਆ ਹੋਇਆ ਵਾ ਤੇ ਸਾਰੀ ਆ ਡਿਟੇਲ ਇਹਦੇ ਤੇ ਦਿੱਤੀ ਹੋਈ ਆ। ਬਾਕੀ ਅੱਗੇ ਚੱਲਦੇ ਆ। ਇਹ ਪਾਰਕਿੰਗ ਦੀ ਟਿਕਟ ਇਹਦੇ ਵਿੱਚ ਪਾ ਕੇ ਪੇ ਕਰਨੇ ਆ, ਉਹਦੀ ਮਸ਼ੀਨ ਲੱਗੀ ਹੋਈ ਆ ਤੇ ਆਹ ਰੇਟ ਲੱਗੇ ਹੋਏ ਨੇ, ਤੁਸੀਂ ਇੱਥੇ ਦੇਖ ਸਕਦੇ ਹੋ ਵੀ ਕਿੰਨੇ ਘੰਟੇ ਦੇ ਕਿੰਨੇ ਆ। 45 ਮਿੰਟ ਤੱਕ ਤਾਂ ਫ੍ਰੀ ਪਾਰਕਿੰਗ ਆ। ਆ ਬੱਚਿਆਂ ਦੇ ਖੇਡਣ ਨੂੰ ਪਾਰਕ ਬਣੀ ਹੋਈ ਆ ਇੱਥੇ। ਅੱਜ ਇੱਥੇ ਇੰਨਾ ਜ਼ਿਆਦਾ ਟੂਰਿਸਟ ਹੈ ਨਹੀਂ, ਚਾਰ ਪੰਜ ਗੱਡੀਆਂ ਖੜ੍ਹੀਆਂ ਨੇ ਗਿਣਤੀ ਦੀਆਂ ਬਸ। ਆਹ ਰੈਸਟੋਰੈਂਟ ਬਣਿਆ ਹੋਇਆ ਵਾ ਪਿੰਡ ਦੇ ਵਿੱਚ, ਸਾਰਾ ਸਟੋਨਸ ਦਾ ਬਣਿਆ ਹੋਇਆ ਵਾ। ਲੱਕੜ ਵੀ ਕਿੰਨੀ ਪੁਰਾਣੀ ਯੂਜ਼ ਕੀਤੀ ਹੋਈ ਆ। ਆਹ ਦੇਖੋ।
ਇਹ ਇੱਥੇ ਦੀ ਮੁਨਸੀਪਲ ਉਹਨਾਂ ਦਾ ਆਫਿਸ ਆ ਇਹ। ਅੰਦਰ ਸਵਿਮਿੰਗ ਪੂਲ ਬਣਿਆ ਹੋਇਆ ਵਾ, ਹੁਣ ਇਸ ਟਾਈਮ ਬੰਦ ਪਿਆ ਵਾ, ਨਹੀਂ ਤਾਂ ਇਹਦੇ ਇਹ ਕੁਛ ਕੁ ਮੈਨੂੰ ਲੱਗਦਾ ਚਾਰਜ ਕਰਦੇ ਨੇ ਜੇ ਆਪਾਂ ਯੂਜ਼ ਕਰਨਾ ਵਾ ਸਵਿਮਿੰਗ ਪੂਲ। ਇਹ ਕਾਫੀ ਜ਼ਿਆਦਾ ਪੁਰਾਣੇ ਘਰ ਨੇ, ਇਹਨਾਂ 'ਤੇ ਕਈਆਂ ਦੇ ਉੱਪਰ ਲਿਖਿਆ ਵੀ ਹੁੰਦਾ ਵੀ ਇਹ ਕਿਹੜੇ ਸੰਨ ਦਾ ਘਰ ਬਣਿਆ ਹੋਇਆ। ਦਿਖਾਉਂਦੇ ਆ ਤੁਹਾਨੂੰ, ਕਈ ਘਰਾਂ ਦੇ ਉੱਪਰ ਲਿਖਿਆ ਹੋਇਆ ਵਾ। ਇਹਨਾਂ ਨੇ ਸਟਾਕ ਇਕੱਠਾ ਕਰਕੇ ਰੱਖਿਆ ਹੋਇਆ ਲੱਕੜਾਂ ਦਾ। ਠੰਡ ਦੇ ਵਿੱਚ ਇੱਥੇ ਸਨੋ ਬਹੁਤ ਜ਼ਿਆਦਾ ਪੈਂਦੀ ਆ ਤੇ ਇਹ ਫਿਰ ਯੂਜ਼ ਕਰਦੇ ਨੇ ਇਹਨੂੰ, ਚਿਮਨੀ ਦੀ ਲਾਉਂਦੇ ਨੇ ਘਰਾਂ ਦੇ ਵਿੱਚ ਇਹ। ਆਹ ਪਿੰਡ ਦੇ ਵਿੱਚ ਇਹ ਬ੍ਰਿਜ ਬਣਿਆ ਹੋਇਆ ਇੱਕ ਲੱਕੜ ਦਾ, ਇਹਦੇ ਨਾਲ ਹੀ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ ਪਿੰਡ ਦੇ ਵਿੱਚੋਂ ਵਿੱਚ ਇਹ ਬ੍ਰਿਜ। ਹੁਣ ਪਾਣੀ ਵੀ ਇੱਥੇ ਬਹੁਤ ਜ਼ਿਆਦਾ ਘਟਿਆ ਹੋਇਆ ਵਾ ਸਪੇਨ ਦੇ ਵਿੱਚ, ਨਹੀਂ ਤਾਂ ਆ ਵੀ ਨਹਿਰ ਭਰੀ ਹੁੰਦੀ ਆ। ਆਹ ਘਰ ਹੁਣ 1664 ਦਾ ਬਣਿਆ ਹੋਇਆ, ਦੇਖੋ ਲਿਖਿਆ ਹੋਇਆ 16, ਆ ਵਿੱਚ ਕੋਈ ਲੈਂਗੁਏਜ ਲਿਖੀ ਹੋਈ ਇਹਨਾਂ ਦੀ, 64। ਆਹ ਘਰ ਇੰਨਾ ਪੁਰਾਣਾ, 16ਵੀਂ ਸਦੀ ਦਾ ਬਣਿਆ ਹੋਇਆ ਘਰ ਇਹ। ਦਰਵਾਜ਼ੇ ਦੇਖੋ ਕਿੰਨੇ ਵਧੀਆ ਨੇ ਇਹਨਾਂ ਦੇ। ਕਿੰਨੇ ਪੁਰਾਣੇ ਘਰ ਬਣੇ ਹੋਏ ਆ, ਇਹਨਾਂ ਨੇ ਆਪਣੀ ਪੁਰਾਣੀ ਸੱਭਿਅਤਾ ਨੂੰ ਸਾਂਭਿਆ ਹੋਇਆ। ਆਹ ਦੇਖੋ, ਆਹ 1610 ਦਾ ਬਣਿਆ ਹੋਇਆ ਇਹ। ਕਿੰਨਾ ਪੁਰਾਣਾ ਘਰ ਆ। ਗੇਟ ਦੇਖੋ, ਗੇਟ ਵੀ ਉਵੇਂ ਹੀ ਰੱਖੇ ਹੋਏ ਆ ਇਹਨਾਂ ਨੇ, ਚੇਂਜ ਨਹੀਂ ਕੀਤੇ ਹੈਗੇ ਲੱਕੜਾਂ, ਇੰਨਾ ਪੁਰਾਣਾ। ਗੇਟ ਦੇਖੋ ਕਿੰਨਾ ਸੋਹਣਾ, ਇਹਦਾ ਕੁੰਡਾ ਹੀ ਕਿੰਨਾ ਸੋਹਣਾ ਲੱਗਿਆ ਹੋਇਆ, ਕਿੰਨਾ ਪੁਰਾਣਾ ਕੁੰਡਾ ਨਾਲੇ। ਇਹ ਘਰ ਸਾਰੇ ਦੇਖਣ ਨੂੰ ਬਾਹਰੋਂ ਤਾਂ ਬਹੁਤ ਜ਼ਿਆਦਾ ਪੁਰਾਣੇ ਲੱਗਦੇ ਆ, ਪਰ ਹੋ ਸਕਦਾ ਇਹਨਾਂ ਨੇ ਅੰਦਰੋਂ ਇਹ ਮਾਡਰਨ ਕੀਤੇ ਹੋਣ। ਤੇ ਜਿੱਦਾਂ ਦੀ ਇਹਦੀ ਦਿੱਖ 16ਵੀਂ ਸਦੀ ਵਿੱਚ ਸੀਗੀ, ਜੋ ਚੀਜ਼ਾਂ ਸੀਗੀਆਂ ਇਹ ਪੱਥਰ ਦੇ ਬਣੇ ਹੋਏ, ਉਹ ਸੇਮ ਉਹੀ ਚੀਜ਼ਾਂ ਨੇ। ਆਪਣੇ ਇੰਡੀਆ ਦੇ ਵਿੱਚ ਟਾਈਮ ਦੇ ਨਾਲ ਚੀਜ਼ਾਂ ਪੁਰਾਣੀਆਂ ਹੁੰਦੀਆਂ ਨੇ, ਘਰੋਂ ਕੱਢ ਦਿੰਦੇ ਨੇ, ਤੇ ਪਰ ਲੋਕ ਇੱਥੇ ਦੇਖ ਲਓ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਸਾਂਭ ਕੇ ਰੱਖਦੇ ਨੇ। ਆਹੀ ਚੀਜ਼ ਦੇਖਣ ਲਈ ਲੋਕੀ ਦੂਰੋਂ ਦੂਰੋਂ ਆਉਂਦੇ ਆ, ਅਲੱਗ-ਅਲੱਗ ਯੂਰਪ ਦੀਆਂ ਕੰਟਰੀਆਂ ਤੋਂ ਆਉਂਦੇ ਨੇ ਇਹ ਪਿੰਡ ਨੂੰ ਦੇਖਣ। ਆਹ ਦੇਖੋ, 1806 ਦਾ ਬਣਿਆ ਹੋਇਆ ਵਾ ਇਹ ਆਹ ਬਿਲਡਿੰਗ, ਪਰ ਹੁਣ ਇਸ ਟਾਈਮ ਇੱਥੇ ਇਹਨਾਂ ਨੇ ਆਹ ਬਾਰ ਬਣਾਈ ਹੋਈ ਆ। ਆਹ ਚਰਚ ਬਣੀ ਹੋਈ ਆ ਪਿੰਡ ਦੇ ਵਿੱਚੋਂ ਵਿੱਚ।
ਇੱਕ ਚੀਜ਼ ਮੈਂ ਨੋਟ ਕੀਤੀ ਆ, ਇਹ ਪਿੰਡ ਦੇ ਵਿੱਚ ਜਦੋਂ ਦੇ ਅਸੀਂ ਐਂਟਰ ਹੋਏ ਆ, ਸਾਨੂੰ ਆਪਣੇ ਹਮ ਉਮਰ ਦਾ ਕੋਈ ਵੀ ਨਹੀਂ ਦਿਖਿਆ। ਜਿਹੜੇ ਇੱਥੇ ਦੇ ਲੋਕ ਵਸਨੀਕ ਨੇ, ਜ਼ਿਆਦਾਤਰ ਇੱਥੇ ਬਜ਼ੁਰਗ ਹੀ ਰਹਿ ਰਹੇ ਨੇ ਤੇ ਉਹਨਾਂ ਨੇ ਹੀ ਆਪਣੀ ਇਹ ਪੁਰਾਣੀ ਸੱਭਿਅਤਾ ਨੂੰ ਸਾਂਭ ਕੇ ਰੱਖਿਆ ਹੋਇਆ। ਤੇ ਬਾਕੀ ਤੁਹਾਨੂੰ ਅੰਦਰ ਦੇ ਪਿੰਡ ਦੇ ਹੋਰ ਵਿਊ ਦਿਖਾਉਂਦੇ ਆ। 1659 ਦਾ ਘਰ ਬਣਿਆ ਹੋਇਆ ਇਹ, ਕਿਸੇ ਨੇ ਗੇਟ ਖੁੱਲ੍ਹਾ ਛੱਡਿਆ ਹੋਇਆ ਉਹਦੀ ਐਂਟਰੈਂਸ ਤੇ। ਥੱਲੋਂ ਕੁਛ ਇੱਦਾਂ ਦਾ ਵਾ ਇਹ। ਪਹਿਲਾਂ ਦੇ ਟਾਈਮਾਂ 'ਚ ਕਿੱਦਾਂ ਦੇ ਹੁੰਦੇ ਸੀ ਘਰ। ਆਹ ਇੰਨਾ ਕੁ ਗੇਟ ਲਾਇਆ ਹੋਇਆ ਇਹਨਾਂ ਨੇ। ਟੂਰਿਸਟ ਲਈ ਇਹ ਜਗ੍ਹਾ ਓਪਨ ਕਰਦੇ ਨੇ, ਇਹਦੇ 2 ਯੂਰੋ ਲੱਗਦੇ ਆ ਐਂਟਰੀ ਦੇ, ਵਿਸਿਤਾ ਐਲ ਕੰਪਨਾਰ ਦੇ ਰੂਪਿਤ। ਪਰ ਹੁਣ ਇਸ ਟਾਈਮ ਇਹ ਵੀ ਬੰਦ ਆ। ਇਹਦਾ ਤਾਲਾ ਚੈੱਕ ਕਰੋ। ਐਦਾਂ ਦੀ ਚੀਜ਼ਾਂ ਹੁਣ ਅੱਜ ਕੱਲ੍ਹ ਦੀ ਮਾਰਕੀਟ 'ਚ ਕਿਤੇ ਨਹੀਂ ਦਿਖਦੀਆਂ। ਇੱਥੇ ਜ਼ਿਆਦਾਤਰ 16ਵੀਂ ਸਦੀ ਦੇ ਘਰ ਬਣੇ ਹੋਏ ਨੇ ਤੇ ਘਰਾਂ ਦੀ ਇਹਨਾਂ ਨੇ ਬਾਹਰੋਂ ਨਹੀਂ ਮੇਨਟੇਨੈਂਸ ਕੀਤੀ ਹੋਈ ਹੈਗੀ, ਵੀ ਅੰਦਰੋਂ ਸ਼ਾਇਦ ਇਹਨਾਂ ਨੇ ਮੇਨਟੇਨੈਂਸ ਕੀਤੀ ਹੋਵੇ, ਪਰ ਬਾਹਰੋਂ ਜਿੱਦਾਂ ਦੀ ਲੁੱਕ ਸੀਗੀ ਉੱਦਾਂ ਦੀ ਉਹ ਰੱਖੀ ਹੋਈ ਆ। ਤੇ ਇੱਥੇ ਜ਼ਿਆਦਾਤਰ ਸਾਨੂੰ ਜਿਹੜੇ ਇੱਥੇ ਲੋਕਲ ਲੋਕੀ ਨੇ, ਉਹ ਬਜ਼ੁਰਗ ਹੀ ਦਿਖ ਰਹੇ ਨੇ। ਇਹ ਪਿੰਡ ਦੀਆਂ ਗਲੀਆਂ ਨੇ। ਦੇਖੋ ਆਲੇ ਦੁਆਲੇ ਪੰਛੀਆਂ ਦੀਆਂ ਕਿੰਨੀਆਂ ਕਲੀਅਰ ਆਵਾਜ਼ਾਂ ਆ ਰਹੀਆਂ ਨੇ। ਮੈਨੂੰ ਤਾਂ ਇੱਥੇ ਦੇ ਘਰਾਂ ਦੇ ਦਰਵਾਜ਼ੇ ਹੀ ਬੜੇ ਸੋਹਣੇ ਲੱਗੇ, ਲੱਕੜ ਦੇ ਬਣੇ ਹੋਏ ਆ ਤੇ ਇਹਨਾਂ ਦੇ ਜਿਹੜੇ ਕੁੰਡੇ ਨੇ ਉਹ ਬਹੁਤ ਪੁਰਾਣੇ ਨੇ। ਇਸ ਟਾਈਮ ਹੈਗੇ ਆ ਅਸੀਂ ਪਿੰਡ ਦੇ ਟੌਪ ਤੇ ਆ, ਸਭ ਤੋਂ ਉੱਪਰ ਇਹ ਘਰ ਬਣਿਆ ਹੋਇਆ ਇੱਕ। ਤੇ ਆਹ ਦੇਖੋ ਟੌਪ ਤੋਂ ਪੂਰੇ ਪਿੰਡ ਦਾ ਵਿਊ ਥੱਲੇ ਦਾ। ਉਹ ਸਵਿਮਿੰਗ ਪੂਲ ਬਣਿਆ ਜਿੱਥੋਂ ਆਪਾਂ ਆਏ ਸੀਗੇ। ਆਹ ਸਾਹਮਣੇ ਉਹ ਪਾਰਕਿੰਗ ਆ। ਪਿੰਡ ਜ਼ਿਆਦਾ ਵੱਡਾ ਨਹੀਂ ਹੈਗਾ ਇਹ ਤੇ, ਪਰ ਇਹ ਆ ਵੀ ਸਾਰਾ ਇਹ ਮਾਊਂਟੇਨਸ ਦੇ ਉੱਪਰ ਬਣਿਆ ਹੋਇਆ ਵਾ ਪਿੰਡ, ਉਤਰਾਈ ਚੜ੍ਹਾਈ। 1806 ਦਾ ਬਣਿਆ ਹੋਇਆ ਇਹ ਘਰ। ਇੱਥੇ ਦੇ ਲੋਕ ਮੈਨੂੰ ਲੱਗਦਾ ਕਾਫੀ ਫਿੱਟ ਰਹਿੰਦੇ ਹੋਣਗੇ। ਇਹ ਗਲੀਆਂ ਨੇ ਪਿੰਡ ਦੀਆਂ, ਦੇਖ ਲਓ ਤੁਸੀਂ ਆਪ ਹਿਸਾਬ ਲਾ ਲਓ, ਪੌੜੀਆਂ ਬਣੀਆਂ ਹੋਈਆਂ ਨੇ ਤੇ ਆਹ ਵੀ ਘਰ ਬਣਿਆ ਹੋਇਆ। ਵਿਊ ਵੀ ਇੱਥੋਂ ਕਾਫੀ ਸੋਹਣਾ ਲੱਗ ਰਿਹਾ ਵਾ।
ਇਹ ਕੰਸਟਰਕਸ਼ਨ ਜਿਹੜੇ ਆ ਸਾਹਮਣੇ ਘਰ ਬਣੇ ਹੋਏ ਆ, ਇਹ ਨਵੇਂ ਲੱਗ ਰਹੇ ਨੇ, ਸਾਰੀ ਇਹ ਕੰਸਟਰਕਸ਼ਨ ਨਵੀਂ ਹੋਈ ਆ। ਸੋ ਹੁਣ ਜਿੰਨਾ ਅਸੀਂ ਪਿੰਡ ਦੇ ਉੱਪਰ ਨੂੰ ਚੜ੍ਹ ਕੇ ਗਏ ਸੀ, ਓਨਾ ਹੀ ਹੁਣ ਵਾਪਸ ਜਾਣਾ ਪੈ ਰਿਹਾ ਤੇ ਇੰਨੇ ਕੁ ਦੇ ਵਿੱਚ ਹੀ ਕਾਫੀ ਸਾਹ ਚੜ੍ਹ ਗਿਆ। ਸੋ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜੇ ਇੱਥੇ ਦੇ ਲੋਕ ਨੇ, ਜਿਹੜੇ ਇੱਥੇ ਰਹਿੰਦੇ ਪਏ ਨੇ, ਉਹ ਕਿੰਨੇ ਕੁ ਫਿੱਟ ਹੋਣਗੇ, ਜਿਹੜੇ ਆਪਣੀ ਡੇਲੀ ਰੂਟੀਨ ਦੇ ਵਿੱਚ ਇਹੀ ਚੀਜ਼ ਪਤਾ ਨਹੀਂ ਕਿੰਨੀ ਵਾਰ ਅਪ ਡਾਊਨ ਕਰਦੇ ਨੇ। ਸੋ ਅੱਜ ਦੀ ਲਾਈਫ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਆਪਣੇ ਵਰਗਿਆਂ ਨੂੰ ਇੱਥੇ ਆ ਕੇ ਰਹਿਣਾ ਪਵੇ ਤਾਂ ਮੈਨੂੰ ਲੱਗਦਾ ਇੱਕ ਜਾਂ ਦੋ ਦਿਨ ਦੀ ਖੇਡ ਆ ਬਸ। ਮੁੜ ਕੇ ਆਪਣੇ ਵਰਗਾ ਕਹੂਗਾ ਵੀ ਆਪਾਂ ਤਾਂ ਪੱਧਰੇ ਏਰੀਏ ਤੇ ਹੀ ਠੀਕ ਆ। ਸੋ ਇਹ ਸੀਗਾ ਜੀ ਪਿੰਡ ਰੂਪਿਤ। ਤੇ ਇੱਕ ਚੀਜ਼ ਹੋਰ ਇੱਥੇ ਦੀ ਨੋਟ ਕਰਨ ਵਾਲੀ ਆ, ਇੱਥੇ ਕਾਫੀ ਜ਼ਿਆਦਾ ਸਾਫ਼ ਸਫਾਈ ਆ। ਵੈਸੇ ਤਾਂ ਯੂਰਪ ਦੀ ਸਾਰੀ ਕੰਟਰੀਆਂ ਦੇ ਵਿੱਚ ਹੀ ਬਹੁਤ ਸਾਫ਼ ਸਫਾਈ ਆ, ਬਹੁਤ ਸਾਫ਼ ਸੁਥਰੀਆਂ ਕੰਟਰੀਆਂ ਨੇ, ਤੇ ਇਹ ਪਿੰਡ ਵਿੱਚ ਵੀ ਕਾਫੀ ਸਾਫ਼ ਸਫਾਈ ਹੈਗੀ ਆ। ਇਹ ਸੀ ਜੀ ਪਿੰਡ ਰੂਪਿਤ। ਤੇ ਇੱਥੇ ਕਰਦੇ ਹਾਂ ਜੀ ਆਪਾਂ ਵਲੌਗ ਦੀ ਸਮਾਪਤੀ। ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ, ਤੇ ਮੇਰੀਆਂ ਆਉਣ ਵਾਲੀ ਵੀਡੀਓਜ਼ ਨੂੰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।